ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਖੁਸ਼ ਹੋਵੋਗੇ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਹੈਗੀ ਹੈ ਜੀ ਚਾਰ ਮਾਰਚ ਦੋ ਹਜ਼ਾਰ ਪੱਚੀ ਤੇ ਇਹ ਜਿਹੜੀ ਹੁਣ ਅਠਾਈ ਫਰਵਰੀ ਲੰਘੀ ਹੈ, ਇਸ ਅਠਾਈ ਫਰਵਰੀ ਨੂੰ ਸਾਡੀਆਂ ਜਿਹੜੀਆਂ ਬਾਰ ਐਸੋਸੀਏਸ਼ਨਜ਼ ਨੇ ਉਹਨਾਂ ਦੀਆਂ ਵੋਟਾਂ ਸੀ, election ਸੀਗੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਉਹਨਾਂ ਸਾਰੇ ਕੈਂਡੀਡੇਟਸ ਨੂੰ ਵਧਾਈ ਦੇਣਾ ਚਾਹੁੰਦਾ ਜਿਹੜੇ ਇਲੈਕਟ ਹੋ ਕੇ ਇਸ ਨਵੀਂ ਟੀਮ ਦੇ ਵਿੱਚ ਆਏ ਨੇ, ਨਵੀਂ ਸਰਕਾਰ ਬਣੀ ਹੈ, ਜਿਹੜੀ ਨਵੀਂ ਪੰਚਾਇਤ ਬਣੀ ਹੈ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਤੇ ਇਹ ਵੀ ਉਮੀਦ ਕਰਦਾ ਕਿ ਜਿਹੜੇ ਉਹ ਆਪਣੇ ਵਾਅਦੇ ਕਰਕੇ ਆਏ ਨੇ, ਜਿਹੜੇ ਏਜੰਡੇ ਦੇ ਨਾਲ ਉਹ ਇਲੈਕਟ ਹੋਏ ਨੇ, ਜਿੱਤੇ ਨੇ, ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਪੂਰੇ ਜ਼ਰੂਰ ਕਰਨਗੇ। ਤੇ ਬਾਕੀ ਡਿਟੇਲ ਦੇ ਵਿੱਚ ਅਸੀਂ ਇਸ ਵੀਡੀਓ ਦੇ ਵਿੱਚ ਹੁਣ ਗੱਲ ਕਰਾਂਗੇ। ਤੇ ਦੋਸਤੋ, ਹੋ ਸਕਦਾ ਹੈ, ਵੈਸੇ ਤਾਂ ਦੇਖੋ ਕੋਈ ਵੀ ਯਾਰ ਦੋਸਤ ਮਿੱਤਰ ਇਸ ਵੀਡੀਓ ਨੂੰ ਦੇਖ ਸਕਦਾ ਹੈ, ਤੇ ਮੈਂ ਇਹ ਵੀ ਉਮੀਦ ਰੱਖਦਾ ਕਿ ਜਿਹੜੇ ਸਾਡੇ ਵਕੀਲ ਸਾਹਿਬਾਨ ਨੇ, ਵਕੀਲ ਭਰਾ ਨੇ, ਉਹ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਣਗੇ। ਕੋਸ਼ਿਸ਼ ਕਰਾਂਗਾ ਮੈਂ ਸਾਡਾ ਜਿਹੜਾ ਗਰੁੱਪ ਬਣਿਆ ਹੋਇਆ ਹੈ ਉਸ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ, ਤਾਂ ਕਿ ਸਾਡੇ ਵਕੀਲ ਯਾਰ ਦੋਸਤ ਮਿੱਤਰ ਵੀ ਇਸ ਵੀਡੀਓ ਨੂੰ ਦੇਖ ਸਕਣ, ਕਿਉਂਕਿ ਮੇਨਲੀ ਤਾਂ ਇਹ ਵੀਡੀਓ ਉਹਨਾਂ ਦੇ ਲਈ ਹੀ ਮੈਂ ਰਿਕਾਰਡ ਕਰ ਰਿਹਾ, ਬਾਕੀ ਕੋਈ ਵੀ ਯਾਰ ਦੋਸਤ ਮਿੱਤਰ ਇਸ ਵੀਡੀਓ ਨੂੰ ਦੇਖ ਸਕਦਾ ਹੈ। ਤੇ ਇੱਕ ਹੱਥ ਜੋੜ ਕੇ ਮੇਰੀ ਬੇਨਤੀ ਇਹ ਵੀ ਹੈ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਸੋਚਦੇ ਹੋ। ਤੇ ਅੱਜ ਦੀ ਇਸ ਵੀਡੀਓ ਨੂੰ ਅਸੀਂ ਸਟਾਰਟ ਕਰਦੇ ਹਾਂ ਜੀ। ਜਿਵੇਂ ਕਿ ਦੋਸਤੋ ਅਸੀਂ ਨਵੀਂ ਟੀਮ ਦੀ, ਨਵੀਂ ਸਰਕਾਰ ਦੀ, ਨਵੀਂ ਪੰਚਾਇਤ ਦੀ ਗੱਲ ਕਰ ਰਹੇ ਸੀ। ਜਿਵੇਂ ਕਿ ਕੈਂਡੀਡੇਟ, ਜਿਵੇਂ ਕਿ president, vice president, secretary, joint secretary, treasurer, cashier, ਜਿਹੜੇ ਹੋਰ ਕਈ ਮੈਂਬਰ ਹੁੰਦੇ ਨੇ ਸਾਡੇ ਐਗਜ਼ੈਕਟਿਵ ਮੈਂਬਰ, ਕੋਈ ਲਾਇਬ੍ਰੇਰੀਅਨ, ਇਸ ਤਰ੍ਹਾਂ ਅਲੱਗ-ਅਲੱਗ ਕੋਰਸ ਦੇ ਵਿੱਚ ਕਈ ਅਲੱਗ-ਅਲੱਗ ਪੋਸਟਾਂ ਵੀ ਹੁੰਦੀਆਂ ਨੇ। ਤੇ ਜਿਵੇਂ ਕਿ ਜੇ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਗੱਲ ਕਰੀਏ, ਬਾਰ ਐਸੋਸੀਏਸ਼ਨ ਦੀ ਗੱਲ ਕਰੀਏ, ਤਾਂ ਇੱਥੇ ਅਸੀਂ ਜਿਹੜੀ election ਦੇਖੀ, ਅਠਾਈ ਫਰਵਰੀ ਨੂੰ election ਹੋਈ, ਉਸ ਤੋਂ ਪਹਿਲਾਂ ਕਾਫੀ ਸਮਾਂ ਕੰਪੇਨਿੰਗ ਚੱਲਦੀ ਰਹੀ। ਜਿਹੜੇ ਕੈਂਡੀਡੇਟ ਕੰਟੈਸਟ ਕਰ ਰਹੇ ਸੀਗੇ ਉਹਨਾਂ ਨੇ ਕਾਫੀ ਹਾਰਡ ਵਰਕ ਕੀਤਾ, ਕੰਪੇਨ ਕੀਤੀ ਤੇ ਜਿਹੜੇ ਵੋਟਰ ਸੀਗੇ, ਵਕੀਲ ਸੀਗੇ, ਉਹਨਾਂ ਤੱਕ ਪਹੁੰਚ ਕੀਤੀ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਵੋਟ ਪਾਈ ਜਾਵੇ, ਸਪੋਰਟ ਕੀਤੀ ਜਾਵੇ ਤੇ ਇਲੈਕਟ ਕੀਤਾ ਜਾਵੇ। ਤੇ ਉਹਨਾਂ ਨੇ ਕੁਝ ਵਾਅਦੇ ਵੀ ਕੀਤੇ, ਉਹਨਾਂ ਦਾ ਜਿਹੜਾ agenda ਸੀ ਉਹ ਵੀ ਉਹਨਾਂ ਨੇ ਉਹਨਾਂ ਦੇ ਸਾਹਮਣੇ ਰੱਖਿਆ ਤੇ ਕੰਪੇਨ ਜਿਹੜੀ ਚੱਲਦੀ ਰਹੀ। ਤੇ ਜੇ ਅਸੀਂ ਸਪੀਚ ਦੀ ਗੱਲ ਕਰੀਏ, ਜਿਹੜੀ ਕਿ ਇੱਕ ਸਪੀਚ ਸੀਗੀ, ਜਿਹੜਾ ਕਿ ਉਹਨਾਂ ਨੇ ਜਿਹੜੇ ਕੰਟੈਸਟ ਕਰ ਰਹੇ ਸੀ ਕੈਂਡੀਡੇਟ, ਉਹਨਾਂ ਨੇ ਆਪਣਾ agenda ਦੱਸਣਾ ਸੀਗਾ, ਜਿਹੜੇ ਉਹਨਾਂ ਨੇ ਕੋਈ ਪ੍ਰੋਮਿਸ ਕੀਤੇ, ਵਾਅਦੇ ਕੀਤੇ ਕਿ ਅਸੀਂ ਇਹ ਕੰਮ ਕਰਾਂਗੇ, ਸਾਡਾ ਇਹ agenda ਹੈ, ਜੇ ਅਸੀਂ ਇਲੈਕਟ ਹੁੰਦੇ ਹਾਂ, ਜੇ ਅਸੀਂ ਜਿੱਤ ਜਾਂਦੇ ਹਾਂ। ਅਤੇ ਇਸੇ ਤਰ੍ਹਾਂ ਅਸੀਂ ਹਰ ਸਾਲ ਦੇਖਦੇ ਹਾਂ ਕਿ ਜਿਹੜੇ ਕੈਂਡੀਡੇਟ ਹੁੰਦੇ ਨੇ ਉਹ ਆਪਣੇ ਵਾਅਦੇ ਕਰਦੇ ਨੇ, ਜਿਹੜੇ ਉਹਨਾਂ ਨੇ ਕੰਮ ਹੁੰਦੇ ਨੇ, ਕਰਨੇ ਹੁੰਦੇ ਨੇ, ਉਹ ਉਹ ਪ੍ਰੋਮਿਸ ਕਰਦੇ ਨੇ ਕਿ ਅਸੀਂ ਕਰਾਂਗੇ, ਅਤੇ ਇਸੇ ਤਰ੍ਹਾਂ ਹਰ ਸਾਲ ਚੱਲਦਾ ਰਹਿੰਦਾ ਹੈਗਾ। ਅਤੇ ਜਦੋਂ ਇਲੈਕਟ ਹੋ ਜਾਂਦੇ ਨੇ, ਜਿੱਤ ਜਾਂਦੇ ਨੇ, ਅਤੇ ਉਸ ਤੋਂ ਬਾਅਦ ਫਿਰ ਉਹੀ ਰੂਟੀਨ ਬਣ ਜਾਂਦੀ ਹੈ। ਉਹ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਹੁੰਦੇ ਨੇ ਸਾਰੇ, ਉਹ ਪੂਰੇ ਨਹੀਂ ਹੋ ਪਾਉਂਦੇ, ਪਤਾ ਨਹੀਂ ਕਿਉਂ। ਅਤੇ ਇਸੇ ਤਰ੍ਹਾਂ ਹਰ ਸਾਲ ਚੱਲਦਾ ਰਹਿੰਦਾ ਹੈ। ਕਈ ਸਾਲਾਂ ਤੋਂ ਮੈਂ ਵੀ ਇਹ ਦੇਖ ਰਿਹਾ, ਉਹ ਵਾਅਦੇ ਕਰਦੇ ਨੇ, ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ ਵਕੀਲ ਯਾਰਾਂ ਦੋਸਤਾਂ ਮਿੱਤਰਾਂ ਨੂੰ ਕਿ ਅਸੀਂ ਇਹਨਾਂ ਪ੍ਰੋਬਲਮਸ ਨੂੰ ਸੋਲਵ ਕਰਾਂਗੇ। ਜਿਵੇਂ ਕਿ ਜੇ ਅਸੀਂ ਗੱਲ ਕਰੀਏ, ਜਿਵੇਂ ਕਿ ਸੀਟਾਂ ਦੀ ਪ੍ਰੋਬਲਮ ਹੈ, ਇਹ ਹਰ ਸਾਲ ਇਹ ਇਸ਼ੂ ਹੈ ਜਿਹੜਾ, ਇਹ ਪ੍ਰੋਬਲਮ ਹੈ ਜਿਹੜੀ, ਇਹ ਵਾਅਦਾ ਕੀਤਾ ਜਾਂਦਾ ਜਿਹੜੇ ਕੈਂਡੀਡੇਟ ਕੰਟੈਸਟ ਕਰਦੇ ਨੇ ਕਿ ਅਸੀਂ ਸੀਟਾਂ ਦੀ ਪ੍ਰੋਬਲਮ ਨੂੰ ਸੋਲਵ ਕਰਾਂਗੇ, ਨਵੇਂ ਚੈਂਬਰ ਬਣਾਵਾਂਗੇ, ਨਵੀਆਂ ਸੀਟਾਂ ਬਣਾਵਾਂਗੇ, ਅਲਾਟ ਕਰਾਂਗੇ, ਪਰ ਕੋਈ ਬਾਹਲਾ ਵੱਡਾ ਸੁਧਾਰ ਨਹੀਂ ਹੁੰਦਾ, ਕੋਈ ਬਹੁਤੀਆਂ ਜ਼ਿਆਦਾ ਸੀਟਾਂ ਨਹੀਂ ਦਿੱਤੀਆਂ ਜਾਂਦੀਆਂ। ਬਹੁਤ ਘੱਟ ਚੈਂਬਰ ਨੇ। ਜੇ ਅਸੀਂ ਹਾਈ ਕੋਰਟ ਦੀ ਵੀ ਗੱਲ ਕਰੀਏ, ਜਿਹੜੇ ਸਾਡੇ ਵਕੀਲ ਯਾਰ ਦੋਸਤ ਮਿੱਤਰ ਨੇ ਉਹ ਬਹੁਤ ਜ਼ਿਆਦਾ ਨੇ, ਜਿਹੜੇ ਪ੍ਰੈਕਟਿਸ ਦੇ ਵਿੱਚ ਨੇ ਅਤੇ ਜਿਹੜੇ ਵੋਟਰ ਵੀ ਨੇ, ਸਾਰਿਆਂ ਕੋਲੇ ਸੀਟਾਂ ਨਹੀਂ ਹੈਗੀਆਂ। ਅਤੇ ਇਹ ਤਾਂ ਸੀਟਾਂ ਦੀ ਗੱਲ ਸੀਗੀ। ਅਤੇ ਇੱਕ ਜਿਹੜਾ ਵੱਡਾ ਇਸ਼ੂ, ਜਿਹੜੀ ਵੱਡੀ ਪ੍ਰੋਬਲਮ ਗਿਣੀ ਜਾਂਦੀ ਹੈ, ਉਹ ਹੈਗੀ ਹੈ ਪਾਰਕਿੰਗ ਦੀ। ਅਸੀਂ ਹਰ ਸਾਲ ਦੇਖਦੇ ਹਾਂ, ਕਈ ਸਾਲਾਂ ਤੋਂ ਮੈਂ ਵੀ ਦੇਖ ਰਿਹਾ ਕਿ ਪਾਰਕਿੰਗ ਦੀ, ਕਾਰ ਪਾਰਕਿੰਗ ਹੈ ਜਿਹੜੀ ਮੇਨ, ਉਸ ਦੀ ਬਹੁਤ ਵੱਡੀ ਸਮੱਸਿਆ ਹੈ। ਅਸੀਂ ਹਰ ਰੋਜ਼ ਦੇਖਦੇ ਆਂਗੇ ਕਿ ਜਿਹੜੀਆਂ ਕਾਰਾਂ ਅਸੀਂ ਪਾਰਕ ਕਰਦੇ ਹਾਂ ਉਹ ਕਿਵੇਂ ਕਰਦੇ ਆਂਗੇ, ਅਤੇ ਫਿਰ ਕਿਵੇਂ ਜਾਮ ਲੱਗਦਾ, ਕਿੰਨਾ ਟਾਈਮ ਵੇਸਟ ਹੁੰਦਾ, ਕਿੰਨੀ ਖੱਜਲ ਖੁਆਰੀ ਹੁੰਦੀ ਹੈ, ਕਿਹੜੇ ਹਿਸਾਬ ਦੇ ਨਾਲ ਕਾਰਾਂ ਨੇ ਜਿਹੜੀਆਂ ਪਾਰਕ ਕੀਤੀਆਂ ਜਾਂਦੀਆਂ ਨੇ, ਕਿਵੇਂ ਲੰਘਣ ਦੇ ਵਾਸਤੇ ਰਸਤਾ ਹੁੰਦਾ ਸਾਨੂੰ। ਕਈ ਵਾਰੀ ਤਾਂ ਮੈਨੂੰ ਇੱਦਾਂ ਲੱਗਦਾ ਕਿ ਕਈ ਸਾਡੇ ਵਕੀਲ ਯਾਰ ਦੋਸਤ ਮਿੱਤਰ ਜਿਵੇਂ ਕਾਰਾਂ ਵੀ ਸਾਫ਼ ਕਰ ਦਿੰਦੇ ਨੇ ਆਪਣੇ ਕੋਟ ਦੇ ਨਾਲ, ਕਾਲੇ ਕੋਟ ਦੇ ਨਾਲ, ਕਾਲੇ ਗਾਊਨ ਦੇ ਨਾਲ। ਜਦੋਂ ਲੰਘਣ ਨੂੰ ਰਸਤਾ ਨਹੀਂ ਮਿਲਦਾ, ਕਾਰਾਂ ਦੇ ਵਿੱਚ ਨੂੰ ਲੰਘਦੇ ਨੇ ਕੋਈ, ਕਿਉਂਕਿ ਕੋਈ ਸਪੈਸ਼ਲ ਕੋਈ ਪੱਥ ਨਹੀਂ ਬਣਾਇਆ, ਕੋਈ ਵੇ ਨਹੀਂ ਬਣਾਇਆ, ਕੋਈ ਰਸਤਾ ਨਹੀਂ ਬਣਾਇਆ, ਕੋਈ ਇਸ ਤਰ੍ਹਾਂ ਦੀ ਕੋਈ ਗਰਿੱਲ ਨਹੀਂ ਲੱਗੀ ਹੋਈ ਕਿ ਇੱਥੋਂ ਦੀ ਹੀ ਲੰਘਣਾ ਗਾ। ਕਾਰਾਂ ਇੱਦਾਂ ਉਲਟੀਆਂ ਪੁਲਟੀਆਂ ਖੜ੍ਹੀਆਂ ਕਰ ਦਿੱਤੀਆਂ ਜਾਂਦੀਆਂ ਨੇ, ਕੋਈ ਸਿਸਟਮ ਨਹੀਂ, ਠੀਕ ਹੈ ਜੀ। ਅਤੇ ਫਿਰ ਵਕੀਲਾਂ, ਜਿਹੜੇ ਸਾਡੇ ਯਾਰ ਦੋਸਤ ਮਿੱਤਰ ਵਕੀਲ ਨੇ, ਖੁਦ ਅਸੀਂ ਵੀ, ਮੈਂ ਵੀ ਉੱਥੋਂ ਦੀ ਜਦੋਂ ਲੰਘਦੇ ਹਾਂ ਇੱਦਾਂ ਇੱਦਾਂ ਕਰਕੇ ਪੁੱਠੇ ਸਿੱਧੇ ਹੋ ਕੇ ਬੜੀ ਮੁਸ਼ਕਲ ਨਾਲ ਲੰਘਦੇ ਹਾਂ। ਜਿਹੜੀਆਂ ਕਾਰਾਂ ਹੁੰਦੀਆਂ ਨੇ, ਕਈ ਕਾਰਾਂ ਡਸਟ ਦੇ ਨਾਲ ਭਰੀਆਂ ਹੁੰਦੀਆਂ ਨੇ, ਮਿੱਟੀ ਲੱਗੀ ਹੁੰਦੀ ਹੈਗੀ, ਫਿਰ ਉਹ ਸਾਡੇ ਜਿਹੜੇ ਕੋਟ ਨੇ ਕਾਲੇ, ਉਹਨਾਂ ਨੂੰ ਲੱਗ ਜਾਂਦੀ ਹੈ। ਕੱਪੜੇ ਨੇ ਜਿਹੜੇ, ਸਾਡੀ ਜਿਹੜੀ ਡਰੈਸ ਹੁੰਦੀ ਹੈਗੀ ਉਹ ਮੈਲੀ ਹੋ ਜਾਂਦੀ ਹੈ।
ਇਹ ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਡੀ ਜਿਹੜੀ ਪਾਰਕਿੰਗ ਦੀ ਪ੍ਰੋਬਲਮ ਹੈ ਉਹ ਕਿੰਨੀ ਵੱਡੀ ਹੈਗੀ। ਅਤੇ ਕੋਈ ਸਿਸਟਮ ਨਹੀਂ, ਕੋਈ ਇੱਕ ਨੰਬਰ ਗੇਟ ਅੱਗੇ ਗੱਡੀ ਖੜ੍ਹਾ ਗਿਆ, ਕੋਈ ਦੋ ਅੱਗੇ ਖੜ੍ਹਾ ਗਿਆ, ਕੋਈ ਕਿੱਥੇ ਖੜ੍ਹਾ ਗਿਆ, ਜਿੱਥੇ ਜੀਅ ਕਰਦਾ ਉੱਥੇ ਹੀ ਉਹ ਖੜ੍ਹਾ ਜਾਂਦਾ। ਕੋਈ ਸਟ੍ਰਿਕਟ ਰੂਲਸ ਨਹੀਂ ਹੈਗੇ। ਅਤੇ ਇਸੇ ਤਰ੍ਹਾਂ ਜਿਹੜੀ ਸੀਟਾਂ ਦੀ ਗੱਲ ਅਸੀਂ ਕਰ ਰਹੇ ਹੈਗੇ, ਉਹ ਵੀ ਇਸੇ ਤਰ੍ਹਾਂ ਕਿ ਕੋਈ ਰੂਲਸ ਨਹੀਂ ਹੈਗੇ। ਜਿਵੇਂ ਬਹੁਤਿਆਂ ਦਾ ਕਬਜ਼ਾ ਕੀਤਾ ਹੋਇਆ ਹੈਗਾ, ਜਿੱਥੇ ਜਿਹਨੇ ਕਬਜ਼ਾ ਕਰ ਲਿਆ ਉੱਥੇ ਬੈਠਿਆ ਹੈਗਾ। ਅਤੇ ਮਤਲਬ ਮੇਰੇ ਕਹਿਣ ਤੋਂ ਭਾਵ ਕੋਈ ਚੰਗਾ ਸਿਸਟਮ ਨਹੀਂ ਹੈਗਾ, ਚੰਗੇ ਰੂਲਸ ਨਹੀਂ ਹੈਗੇ। ਘੱਟੋ ਘੱਟ ਜੇ ਸੀਟਾਂ ਨਹੀਂ ਦੇ ਸਕਦੇ ਤਾਂ ਲੋਕਰ ਤਾਂ ਜ਼ਰੂਰ ਦਿੱਤੇ ਜਾਣੇ ਚਾਹੀਦੇ ਨੇ। ਮੇਰੀ ਇਹ ਨਵੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਵੀ ਹੈ ਕਿ ਜਿੱਥੇ ਅਸੀਂ ਆਪਣਾ ਕੋਈ ਸਮਾਨ ਰੱਖ ਸਕੀਏ, ਕੋਈ ਬਰੀਫ ਰੱਖ ਸਕੀਏ, ਕੋਈ ਲੰਚ ਬਾਕਸ ਰੱਖ ਸਕੀਏ, ਕੋਈ ਬੈਗ ਰੱਖ ਸਕੀਏ, ਕੋਈ ਆਪਣਾ ਕੋਟ ਰੱਖ ਸਕੀਏ, ਕੋਈ ਸਮਾਨ ਕਿਸੇ ਤਰ੍ਹਾਂ ਦਾ ਜਿਹੜਾ ਜ਼ਰੂਰੀ ਹੁੰਦਾ ਉਹ ਅਸੀਂ ਉੱਥੇ ਰੱਖ ਸਕੀਏ। ਘੱਟੋ ਘੱਟ ਜਿਹੜਾ ਲੋਕਰ ਸਿਸਟਮ ਹੈ ਉਹ ਤਾਂ ਜ਼ਰੂਰ ਹੋਣਾ ਚਾਹੀਦਾ ਹੈਗਾ, ਜਿਨ੍ਹਾਂ 'ਤੇ ਨੰਬਰ ਲੱਗੇ ਹੋਣੇ ਚਾਹੀਦੇ ਨੇ, ਲੋਕਰ ਨੂੰ ਤਾਲਾ ਲੱਗਿਆ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਸਿਸਟਮ ਜ਼ਰੂਰ ਬਣਾਇਆ ਜਾਵੇ। ਅਤੇ ਕਈ ਯਾਰ ਦੋਸਤ ਮਿੱਤਰ ਵਕੀਲ ਜਿਹੜੇ ਇਲੈਕਟ ਹੋ ਕੇ ਆਏ ਨੇ, ਉਹਨਾਂ ਨੇ ਇਹ ਉਹਨਾਂ ਨੇ ਇਹ ਵਾਅਦਾ ਵੀ ਕੀਤਾ ਹੈ। ਅਤੇ ਇੱਕ ਹੋਰ ਵੱਡੀ ਪ੍ਰੋਬਲਮ ਜਿਹੜੀ ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਉਹ ਜਦੋਂ ਮੀਂਹ ਪੈਂਦਾ, ਬਾਰਿਸ਼ ਹੁੰਦੀ ਹੈ, ਤਾਂ ਜਿਵੇਂ ਜਿਹੜੇ ਯਾਰ ਦੋਸਤ ਮਿੱਤਰ ਵਕੀਲ ਸਾਡੇ ਹਾਈ ਕੋਰਟ ਆ ਪ੍ਰੈਕਟਿਸ ਕਰਦੇ ਨੇ ਜਾਂ ਜਿਹੜੇ ਡਿਸਟ੍ਰਿਕਟ ਕੋਰਟ ਤੋਂ ਵਕੀਲ ਆਏ ਨੇ, ਉਹਨਾਂ ਨੂੰ ਪਤਾ ਹੀ ਹੈ ਕਿ ਜਿਹੜੀਆਂ ਚੈਂਬਰ ਦੀਆਂ ਬਿਲਡਿੰਗਸ ਹੈਗੀਆਂ ਨੇ ਉਹ ਕੋਰਟਸ ਤੋਂ ਥੋੜ੍ਹਾ ਦੂਰ ਬਣੀਆਂ ਹੋਈਆਂ ਨੇ। ਕੋਈ ਸਪੈਸ਼ਲ ਰਾਹ ਨਹੀਂ ਰੱਖਿਆ ਹੋਇਆ, ਕੋਈ ਕਵਰਡ ਏਰੀਆ ਨਹੀਂ ਹੈਗਾ ਜਿਹੜਾ ਕਿ ਜਦੋਂ ਰੇਨਿੰਗ ਹੁੰਦੀ ਹੈ, ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ, ਕਿ ਸਾਡੇ ਵਕੀਲ ਭਰਾ ਜਾਂ ਜਿਹੜਾ ਹੋਰ ਸਟਾਫ ਹੈ ਉਹ ਫਾਈਲਾਂ ਲੈ ਕੇ ਜਾਂ ਕੋਈ ਹੋਰ ਸਮਾਨ ਲੈ ਕੇ ਉੱਥੋਂ ਦੀ ਲੰਘ ਸਕੇ ਅਤੇ ਇੱਥੋਂ ਤੱਕ ਕਿ ਆਪਣੀ ਜਿਹੜੀ ਡਰੈਸ ਹੈਗੀ ਗਿੱਲੀ ਹੁੰਦੀ ਹੈ ਉਸ ਨੂੰ ਬਚਾ ਸਕੇ। ਜਦੋਂ ਬਾਰਿਸ਼ ਹੁੰਦੀ ਹੈ, ਚੈਂਬਰ ਦੇ ਵਿੱਚੋਂ ਕੋਰਟ ਦੇ ਵਿੱਚ ਜਾਣਾ ਬਹੁਤ ਮੁਸ਼ਕਲ ਹੁੰਦਾ, ਭਿੱਜ ਜਾਂਦੇ ਨੇਗੇ। ਕਈ ਵਕੀਲ ਸਾਹਿਬਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਕੋਲੇ ਮੌਕੇ 'ਤੇ ਛਤਰੀ ਨਹੀਂ ਹੁੰਦੀ, ਅੰਬਰੇਲਾ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਅਚਨਚੇਤ ਵਰਖਾ ਹੋਣ ਲੱਗ ਜਾਂਦੀ ਹੈ। ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਫਾਈਲਾਂ ਨੇ ਜਿਹੜੀਆਂ, ਕਾਗਜ਼ ਨੇ ਜਿਹੜੇ ਉਹ ਗਿੱਲੇ ਹੋ ਜਾਂਦੇ ਨੇ। ਜਿਵੇਂ ਮੇਰੇ ਪੱਗ ਬੰਨ੍ਹੀ ਹੋਈ ਹੈ, ਪੱਗ ਗਿੱਲੀ ਹੋ ਜਾਂਦੀ ਹੈ, ਸਿਰ ਗਿੱਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਅਤੇ ਕਈ ਯਾਰ ਦੋਸਤ ਮਿੱਤਰ ਵਕੀਲ ਜਿਹੜੇ ਇਲੈਕਟ ਹੋ ਕੇ ਆਏ ਨੇ, ਉਹਨਾਂ ਨੇ ਸ਼ਾਇਦ ਇਹ ਵਾਅਦਾ ਕੀਤਾ ਕਿ ਉਹ ਇੱਕ ਕਵਰਡ ਪੱਥ ਜਿਹੜਾ ਇੱਕ ਵੇ ਹੈ, ਰਸਤਾ ਹੈ, ਉਹ ਬਣਾਉਣਗੇ ਅਤੇ ਉਮੀਦ ਵੀ ਹੈ ਕਿ ਉਹ ਆਪਣੇ ਇਸ ਵਾਅਦੇ ਨੂੰ ਜ਼ਰੂਰ ਪੂਰਾ ਕਰਨਗੇ। ਜਿਵੇਂ ਕਿ ਪਾਸ ਕਾਊਂਟਰ ਤੋਂ ਲੈ ਕੇ ਜੇ ਇੱਕ ਸਿੱਧਾ ਇੱਕ ਰਸਤਾ ਬਣਾਇਆ ਜਾਵੇ ਚਾਰ ਨੰਬਰ ਗੇਟ ਤੱਕ ਅਤੇ ਨਾਲ ਉਸ ਨੂੰ ਜੋੜਿਆ ਜਾਵੇ ਜਿਹੜੇ ਚੈਂਬਰ ਨੇ ਜਾਂ ਜਿਹੜੇ ਹੋਰ ਬ੍ਰਾਂਚਸ ਹੈਗੀਆਂ ਨੇ, ਜਿਹੜੇ ਗੇਟ ਹੈਗੇ ਨੇ ਉਹਨਾਂ ਦੇ ਨਾਲ, ਤਾਂ ਇੱਕ ਵਧੀਆ ਸਿਸਟਮ ਬਣ ਸਕਦਾ, ਕੋਈ ਦਿੱਕਤ ਨਹੀਂ ਆਊਗੀ। ਅਤੇ ਗਰਿੱਲਾਂ ਲਗਾਈਆਂ ਜਾਣ, ਜਿੱਥੋਂ ਦੀ ਲੰਘਣਾ ਉੱਪਰ ਦੀ ਉਸ ਨੂੰ ਕਵਰ ਕੀਤਾ ਜਾਵੇ ਏਰੀਏ ਨੂੰ, ਅਤੇ ਗੱਡੀਆਂ ਵੀ ਫਿਰ ਸਿਸਟਮ ਵਾਈਜ਼ ਲੱਗਣਗੀਆਂ। ਇੱਧਰ ਜਿਹੜੀਆਂ ਉਲਟੀਆਂ ਪੁਲਟੀਆਂ ਸਿੱਧੀਆਂ ਗੱਡੀਆਂ ਲਾਉਂਦੇ ਨੇ, ਉਹ ਵੀ ਸਾਰਾ ਸਿਸਟਮ ਹੈ ਜਿਹੜਾ ਠੀਕ ਹੋ ਜਾਊਗਾ।
ਅਤੇ ਇਸੇ ਤਰ੍ਹਾਂ ਜੇ ਪਾਰਕਿੰਗ ਦੀ ਸਮੱਸਿਆ ਦੀ ਗੱਲ ਕਰੀਏ ਤਾਂ ਇੱਥੇ ਇੱਕ ਗੱਲ ਇਹ ਵੀ ਕੀਤੀ ਜਾ ਸਕਦੀ ਹੈ ਕਿ ਕੋਈ ਬੱਸ ਸਰਵਿਸ ਹੈ ਜਿਹੜੀ ਉਹ ਜੇ ਸ਼ੁਰੂ ਕੀਤੀ ਜਾਵੇ ਉਹਨਾਂ ਏਰੀਏਜ਼ ਨੂੰ ਆਇਡੈਂਟੀਫਾਈ ਕਰਕੇ ਕਿ ਜਿੱਥੇ ਸਾਡੇ ਯਾਰ ਦੋਸਤ ਮਿੱਤਰ ਵਕੀਲ ਜ਼ਿਆਦਾ ਰਹਿੰਦੇ ਨੇ, ਉਹਨਾਂ ਏਰੀਏਜ਼ ਨੂੰ ਆਇਡੈਂਟੀਫਾਈ ਕੀਤਾ ਜਾਵੇ, ਕੋਈ ਬੱਸ ਸਰਵਿਸ ਉਹਨਾਂ ਦੇ ਲਈ ਮੁਹੱਈਆ ਕਰਵਾਈ ਜਾਵੇ ਤਾਂ ਕਿ ਉਹ ਗੱਡੀਆਂ ਵਿੱਚ ਆਉਣ ਦੀ ਬਜਾਏ ਬੱਸ ਦੇ ਵਿੱਚ ਆ ਜਾ ਸਕਣ। ਇਸ ਤਰ੍ਹਾਂ ਇਹ ਜਿਹੜੀ ਕੋਸ਼ਿਸ਼ ਹੈ, ਇਹ ਜਿਹੜਾ ਇੱਕ ਨਵਾਂ ਸਟੈਪ ਹੈ, ਉਹ ਲੈ ਕੇ ਦੇਖਿਆ ਜਾ ਸਕਦਾ। ਜੇ ਇਸ ਦੇ ਨਾਲ ਕੁਝ ਫਾਇਦਾ ਹੋਵੇ ਤਾਂ ਇਸ ਨੂੰ ਕੰਟੀਨਿਊ ਕੀਤਾ ਜਾ ਸਕਦਾ। ਅਤੇ ਇੱਕ ਜਿਹੜੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਕਲਾਇੰਟ ਯਾਰ ਦੋਸਤ ਮਿੱਤਰ ਹੈਗੇ ਨੇ, ਭੈਣ ਭਰਾ ਹੈਗੇ ਨੇ, ਉਹਨਾਂ ਦੇ ਲਈ ਕੋਈ ਬੈਠਣ ਦੀ ਜਗ੍ਹਾ ਨਹੀਂ ਹੈਗੀ ਕਿਤੇ ਵੀ ਹਾਈ ਕੋਰਟ ਦੇ ਵਿੱਚ। ਉਹ ਕਦੇ ਚਾਰ ਨੰਬਰ ਗੇਟ 'ਤੇ ਬੈਠਦੇ ਨੇ, ਕਦੇ ਕਿਸੇ ਕੰਟੀਨ 'ਚ ਬੈਠਦੇ ਨੇ, ਕਦੇ ਕਿਤੇ ਕਦੇ ਕਿਤੇ। ਜਿਵੇਂ ਅਸੀਂ ਕਿਸੇ ਏਜੰਸੀ 'ਚ ਜਾਂਦੇ ਹਾਂ, ਉੱਥੇ ਵੀ ਇੱਕ ਵੇਟਿੰਗ ਹਾਲ ਹੈ ਜਿਹੜਾ ਬਣਿਆ ਹੋਇਆ ਹੁੰਦਾ ਹੈ, ਟੀ ਵੀ ਲੱਗਿਆ ਹੁੰਦਾ ਹੈ, ਨਿਊਜ਼ ਪੇਪਰ ਰੱਖਿਆ ਹੁੰਦਾ, ਕੋਈ ਮੈਗਜ਼ੀਨ, ਰਸਾਲਾ, ਕੋਈ ਬੁੱਕ ਰੱਖੀ ਹੁੰਦੀ ਹੈ ਤਾਂ ਕਿ ਉੱਥੇ ਬੈਠ ਕੇ ਉਹ ਆਪਣਾ ਜਿਹੜਾ ਟਾਈਮ ਹੈ ਉਹ ਸਪੈਂਡ ਕਰ ਸਕਣ, ਜਾਂ ਚਾਹ ਕੌਫੀ ਦਾ ਪ੍ਰਬੰਧ ਉੱਥੇ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਕੋਈ ਇੱਕ ਵੇਟਿੰਗ ਰੂਮ, ਵੇਟਿੰਗ ਹਾਲ ਜ਼ਰੂਰ ਹੋਣਾ ਚਾਹੀਦਾ ਹਾਈ ਕੋਰਟ ਦੇ ਵਿੱਚ, ਤਾਂ ਜੇ ਉੱਥੇ ਜਿਹੜੇ ਸਾਡੇ ਕਲਾਇੰਟ ਆਉਂਦੇ ਨੇਗੇ ਉੱਥੇ ਬੈਠ ਸਕਣ, ਵੇਟ ਕਰ ਸਕਣ। ਇਸੇ ਤਰ੍ਹਾਂ ਇੱਕ ਜਿਹੜੀ ਮੇਰੇ ਹੋਰ ਧਿਆਨ ਦੇ ਵਿੱਚ ਗੱਲ ਆ ਰਹੀ ਹੈ ਕਿ ਲੰਚ ਕਰਨ ਦੇ ਲਈ ਜਿਹੜੇ ਸਾਡੇ ਵਕੀਲ ਯਾਰ ਦੋਸਤ ਮਿੱਤਰ ਨੇ, ਉਹਨਾਂ ਦੇ ਲਈ ਕੋਈ ਸਪੈਸ਼ਲ ਕਿਤੇ ਵੀ ਕੋਈ ਜਗ੍ਹਾ ਨਹੀਂ ਹੈਗੀ। ਕਦੇ ਉਹ ਕਿਸੇ ਕੰਟੀਨ ਦੇ ਵਿੱਚ, ਕਦੇ ਕਿਸੇ ਕੰਟੀਨ ਦੇ ਵਿੱਚ, ਕਦੇ ਕਿਤੇ ਕਦੇ ਕਿਤੇ, ਉਹ ਕਦੇ ਖੜ੍ਹ ਕੇ, ਕਦੇ ਬੈਠ ਕੇ ਲੰਚ ਕਰਦੇ ਨੇ, ਕਦੇ ਕਿਸੇ ਗੱਡੀ ਦੇ ਵਿੱਚ ਬੈਠ ਕੇ ਲੰਚ ਕਰਦੇ ਨੇ, ਕਦੇ ਕਿਸੇ ਹੋਰ ਯਾਰ ਦੋਸਤ ਮਿੱਤਰ ਦੀ ਗੱਡੀ ਦੇ ਉੱਤੇ ਬੈਕ ਸਾਈਡ ਜਾਂ ਅੱਗੇ ਵਾਲੇ ਬੁੰਟ ਦੇ ਉੱਪਰ ਲੰਚ ਬਾਕਸ ਰੱਖ ਕੇ ਲੰਚ ਕਰਦੇ ਨੇ, ਕਦੇ ਕਿਤੇ ਕਦੇ ਕਿਤੇ। ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈਗਾ ਸਮੱਸਿਆ ਹੈਗੀ ਹੈ, ਇਸ ਨੂੰ ਵੀ ਹੱਲ ਜ਼ਰੂਰ ਕੀਤਾ ਜਾਣਾ ਚਾਹੀਦਾ ਹੈ। ਅਤੇ ਹੋਰ ਦੋਸਤੋ ਸਮੱਸਿਆਵਾਂ ਬਹੁਤ ਹੈਗੀਆਂ ਨੇ, ਜਿਹੜੀਆਂ ਮੇਨ ਮੇਨ ਮੈਨੂੰ ਲੱਗ ਰਹੀਆਂ ਨੇ, ਮੈਂ ਸਿਰਫ ਉਹਨਾਂ ਦੀ ਗੱਲ ਕਰ ਰਿਹਾ ਹਾਂ। ਜਿਵੇਂ ਕਿ ਜਿਹੜਾ ਲੇਡੀ ਐਡਵੋਕੇਟਸ ਹੈਗੀਆਂ ਨੇ, ਉਹਨਾਂ ਦੇ ਲਈ ਜਿਹੜਾ ਹਾਲ ਬਣਿਆ ਹੋਇਆ, ਬਾਰ ਰੂਮ ਬਣਿਆ ਹੋਇਆ, ਉਹਨੂੰ ਐਕਸਟੈਂਡ ਕੀਤਾ ਜਾਣਾ ਚਾਹੀਦਾ ਜਾਂ ਹੋਰ ਬਣਾਇਆ ਜਾਣਾ ਚਾਹੀਦਾ, ਠੀਕ ਹੈ ਜੀ। ਅਤੇ ਜਿਹੜਾ ਕੰਸਲਟੇਸ਼ਨ ਰੂਮ ਬਣਿਆ ਹੋਇਆ ਉਸ ਨੂੰ ਵੀ ਐਕਸਟੈਂਡ ਕੀਤਾ ਜਾਣਾ ਚਾਹੀਦਾ, ਉਹ ਵੀ ਬਹੁਤ ਛੋਟਾ ਹੈਗਾ। ਅਤੇ ਇਸੇ ਤਰ੍ਹਾਂ ਜਿਹੜੀ ਅਸੀਂ ਲੋਕਰ ਫੈਸਿਲਿਟੀ ਦੀ ਗੱਲ ਕੀਤੀ ਸੀਗੀ, ਉਹ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਤੇ ਇਸੇ ਤਰ੍ਹਾਂ ਜਿਹੜੀਆਂ ਹੋਰ ਸਹੂਲਤਾਂ ਜੇ ਅਸੀਂ ਗੱਲ ਕਰੀਏ, ਲਾਈਫ ਇੰਸ਼ੋਰੈਂਸ, ਮੈਡੀਕਲ ਇੰਸ਼ੋਰੈਂਸ, ਅਤੇ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਗੱਲ ਕਿ ਸਾਡੇ ਹਾਈ ਕੋਰਟ ਦੇ ਵਿੱਚ ਜਿਹੜੇ ਨਵੇਂ ਸਾਡੇ ਵਕੀਲ ਯਾਰ ਦੋਸਤ ਮਿੱਤਰ ਆਉਂਦੇ ਨੇ, ਉਹਨਾਂ ਦੇ ਲਈ ਕੋਈ ਫ੍ਰੀ ਮਤਲਬ ਟ੍ਰੇਨਿੰਗ ਕਲਾਸਿਸ ਨੇ ਜਿਹੜੀਆਂ ਟੀਚਿੰਗ ਕਲਾਸਿਸ ਨੇ, ਉਹ ਵੀ ਸਟਾਰਟ ਕੀਤੀਆਂ ਜਾਣ ਤਾਂ ਬਹੁਤ ਹੀ ਚੰਗੀ ਗੱਲ ਹੈ। ਮੂਟ ਕੋਰਟਸ ਵਗੈਰਾ ਲਗਾਈਆਂ ਜਾਣ ਤਾਂ ਕਿ ਉਹ ਸਿੱਖ ਸਕਣ ਕਿ ਕਿਵੇਂ ਅਸੀਂ ਆਰਗੂਮੈਂਟਸ ਕਰਨੇ ਨੇ, ਕਿਵੇਂ ਕੇਸ ਤਿਆਰ ਕਰਨਾ ਹੈ, ਕਿਵੇਂ ਕੀ ਕਰਨਾ ਹੈ। ਉਹਨਾਂ ਦੇ ਲਈ ਕੁਝ ਟ੍ਰੇਨਿੰਗ ਕਲਾਸਿਸ ਦੀ ਵੀ ਸ਼ੁਰੂਆਤ ਕੀਤੀ ਜਾ ਸਕਦੀ ਹੈਗੀ। ਅਤੇ ਇਸੇ ਤਰ੍ਹਾਂ ਦੋਸਤੋ, ਜੇ ਅਸੀਂ ਟਰਾਂਸਪੇਰੈਂਸੀ ਦੀ ਗੱਲ ਕਰੀਏ, ਹਰ ਸਾਲ ਇਹ ਗੱਲ ਹੁੰਦੀ ਹੈ ਕਿ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ ਕਿ ਬਾਰ ਨੂੰ ਕਿੰਨੀ ਇਨਕਮ ਹੁੰਦੀ ਹੈ, ਕਿੰਨਾ ਖਰਚ ਹੁੰਦਾ ਹੈ, ਇਹ ਡਿਸਪਲੇ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਇਹ ਕਿਸੇ ਏਰੀਏ 'ਤੇ ਕੋਈ ਨਿਸ਼ਚਿਤ ਏਰੀਆ ਹੋ ਸਕਦਾ ਹੈ, ਉਸ 'ਤੇ ਇਸ ਨੂੰ ਡਿਸਪਲੇ ਕਰਨਾ ਚਾਹੀਦਾ ਹੈ, ਮੰਥਲੀ ਕਰਨਾ ਚਾਹੀਦਾ ਕਿ ਇਸ ਮਹੀਨੇ 'ਚ ਬਾਰ ਨੂੰ ਕਿੰਨੀ ਇਨਕਮ ਹੋਈ, ਕਿੱਥੋਂ ਕਿੱਥੋਂ ਹੋਈ, ਕਿਵੇਂ ਹੋਈ ਅਤੇ ਕਿੱਥੇ ਕਿੱਥੇ ਕਿਵੇਂ ਕਿਵੇਂ ਖਰਚ ਹੋਇਆ। ਅਤੇ ਇਸੇ ਤਰ੍ਹਾਂ ਦੋਸਤੋ ਹੋਰ ਵੀ ਬਹੁਤ ਵੈਸੇ ਗੱਲਾਂ ਹੈਗੀਆਂ ਨੇ, ਪਰ ਮੇਨ ਮੇਨ ਗੱਲਾਂ ਜਿਹੜੀਆਂ ਮੈਂ ਕਰ ਰਿਹਾ ਇਹ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਅਤੇ ਮੇਰੀ ਇਹ ਦਿਲੋਂ ਹੱਥ ਜੋੜ ਕੇ ਨਵੀਂ ਟੀਮ ਨੂੰ ਬੇਨਤੀ ਹੈ ਕਿ ਉਹ ਇਹਨਾਂ ਗੱਲਾਂ ਨੂੰ ਜ਼ਰੂਰ ਕੰਸੀਡਰ ਕਰਨ। ਜੇ ਕੁਝ ਮੇਰੀਆਂ ਗੱਲਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਠੀਕ ਹੈ, ਇਹ ਜਾਇਜ਼ ਹੈ, ਇਹ ਹੋਣਾ ਚਾਹੀਦਾ, ਤਾਂ ਉਹਨਾਂ ਨੂੰ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਇਹ ਮੇਰੀ ਇੱਕ ਨਿਮਰਤਾ ਸਹਿਤ ਬੇਨਤੀ ਹੈ। ਅਤੇ ਇੱਕ ਜਿਹੜੀ ਮੈਂ ਹੋਰ ਗੱਲ ਕਰਨੀ ਚਾਹੁੰਦਾ, ਜਿਵੇਂ ਜਦੋਂ ਵੋਟਾਂ ਹੁੰਦੀਆਂ ਨੇ, election ਹੁੰਦੀ ਹੈ, ਉਸ ਟਾਈਮ 'ਤੇ ਜਿਹੜੀ ਕੰਪੇਨ ਹੁੰਦੀ ਹੈਗੀ, ਜਿਹੜੇ ਕੈਂਡੀਡੇਟ ਕੰਟੈਸਟ ਕਰ ਰਹੇ ਹੁੰਦੇ ਨੇ, ਉਹ ਚੈਂਬਰਾਂ ਦੇ ਵਿੱਚ ਜਾ ਕੇ, ਰੂਮਸ ਦੇ ਵਿੱਚ ਜਾ ਕੇ, ਜਿੱਥੇ ਵਕੀਲ ਸਾਹਿਬਾਨ ਬੈਠੇ ਹੁੰਦੇ ਨੇ ਉੱਥੇ ਜਾ ਕੇ ਉਹ ਬਹੁਤ ਸਮਾਂ ਪਹਿਲਾਂ ਤੋਂ ਹੀ, ਦੋ ਤਿੰਨ ਮਹੀਨੇ ਪਹਿਲਾਂ ਤੋਂ ਹੀ ਸਟਾਰਟ ਕਰ ਦਿੰਦੇ ਨੇ ਹੱਥ ਜੋੜਨੇ, ਸਾਨੂੰ ਵੋਟ ਪਾਇਓ ਜੀ, ਸਾਨੂੰ ਸਪੋਰਟ ਕਰਿਓ ਜੀ, ਸਾਨੂੰ ਇਲੈਕਟ ਕਰਿਓ ਜੀ, ਅਸੀਂ ਇਹ ਕੰਮ ਕਰਾਂਗੇ ਜੀ, ਅਸੀਂ ਉਹ ਕੰਮ ਕਰਾਂਗੇ ਜੀ। ਅਤੇ ਪਾਰਟੀਆਂ ਹੁੰਦੀਆਂ ਨੇ, ਸੁਣਨ ਦੇ ਵਿੱਚ ਆਉਂਦਾ ਕਿ ਹੋਟਲਾਂ ਦੇ ਵਿੱਚ ਚੰਗੀਆਂ ਪਾਰਟੀਆਂ ਹੁੰਦੀਆਂ ਨੇ, ਚੰਗਾ ਪੈਸਾ ਖਰਚ ਕੀਤਾ ਜਾਂਦਾ ਹੈ ਕਿ ਸਾਨੂੰ ਇਲੈਕਟ ਕੀਤਾ ਜਾਵੇ, ਜਿਤਾਇਆ ਜਾਵੇ, ਅਸੀਂ ਜਿੱਤ ਜਾਈਏ, ਕੁਰਸੀ 'ਤੇ ਬੈਠ ਜਾਈਏ। ਪਤਾ ਨਹੀਂ ਕਿਉਂ ਇੰਨਾ ਖਰਚਾ ਕੀਤਾ ਜਾਂਦਾ ਹੈ, ਜਾਂ ਫਿਰ ਉਹਨਾਂ ਨੂੰ ਕੋਈ ਬਾਅਦ ਦੇ ਵਿੱਚ ਪਤਾ ਨਹੀਂ ਕੋਈ ਗੱਫਾ ਮਿਲਦਾ ਜਾਂ ਕੀ ਹੁੰਦਾ, ਇਸ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਅਤੇ ਇਸ ਤਰ੍ਹਾਂ ਹੁੰਦਾ ਹੈ ਅਤੇ ਵਾਰ-ਵਾਰ ਚੈਂਬਰਾਂ 'ਚ ਜਾ ਕੇ, ਵਕੀਲਾਂ ਕੋਲੇ ਜਾ ਕੇ ਹੱਥ ਜੋੜੇ ਜਾਂਦੇ ਨੇ। ਐਵੇਂ ਲੱਗਦਾ ਹੁੰਦਾ ਜਿਵੇਂ ਉਹਨਾਂ ਤੋਂ ਕੋਈ ਕਦੇ ਗਲਤੀ ਹੋ ਗਈ ਹੋਵੇ, ਉਹ ਕੋਈ ਮਾਫੀ ਮੰਗ ਰਹੇ ਹੋਣ। ਇੱਥੋਂ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਇੱਕ ਦੋ ਕਲਾਇੰਟਾਂ ਨੇ ਮੈਨੂੰ ਪੁੱਛਿਆ, ਕਹਿੰਦੇ ਯਾਰ ਇਹ ਵਕੀਲ ਹੱਥ ਬੰਨ੍ਹ ਰਹੇ ਨੇ ਵਾਰ-ਵਾਰ, ਕਦੇ ਕਿਸੇ ਵਕੀਲ ਕੋਲੇ ਜਾ ਰਹੇ ਨੇ, ਹੱਥ ਬੰਨ੍ਹ ਰਹੇ ਨੇ, ਇਹਨਾਂ ਤੋਂ ਕੋਈ ਗਲਤੀ ਹੋ ਗਈ, ਕੋਈ ਇਹ ਮਾਫੀ ਮੰਗ ਰਹੇ ਨੇ? ਮੈਂ ਕਿਹਾ ਜੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਅਸਲ 'ਚ ਵੋਟਾਂ ਨੇ, election ਹੈ ਅਤੇ ਇਹ ਵੋਟਾਂ ਮੰਗ ਰਹੇ ਨੇ। ਕਹਿੰਦੇ ਯਾਰ ਇਸ ਤਰ੍ਹਾਂ ਵੋਟਾਂ ਮੰਗ ਰਹੇ ਨੇ, ਇਹ ਤਾਂ ਐਵੇਂ ਲੱਗਦਾ ਜਿਵੇਂ ਇਹਨਾਂ ਤੋਂ ਕੋਈ ਗਲਤੀ ਹੋ ਗਈ ਹੋਵੇ, ਇਹ ਸੌਰੀ ਫੀਲ ਕਰ ਰਹੇ ਨੇ। ਮੈਂ ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਕਲਾਇੰਟ ਹੁੰਦੇ ਨੇ ਜਿਹੜੇ, ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਅਸਲ 'ਚ ਗੱਲ ਕੀ ਹੈਗੀ। ਅਤੇ ਇੱਥੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਸੀਗਾ, ਜਿਹੜੀ ਕੈਂਪੇਨ ਹੈ ਉਹ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਇਹ ਇੱਕ ਡਿਗਨਿਟੀ ਵਾਲਾ ਪ੍ਰੋਫੈਸ਼ਨ ਹੈ, ਰਿਸਪੈਕਟ ਵਾਲਾ ਪ੍ਰੋਫੈਸ਼ਨ ਹੈ। ਤਾਂ ਫਿਰ ਜਿਹੜੇ ਕੈਂਡੀਡੇਟ ਕੰਟੈਸਟ ਕਰਦੇ ਨੇਗੇ, ਉਹਨਾਂ ਨੂੰ ਇੱਕ ਜਗ੍ਹਾ ਦੇ ਦੇਣੀ ਚਾਹੀਦੀ ਹੈ, ਕੋਈ ਨਿਸ਼ਚਿਤ ਜਗ੍ਹਾ ਹੋਣੀ ਚਾਹੀਦੀ ਹੈ ਕਿ ਭਾਈ ਤੁਸੀਂ ਆਪਣਾ ਇੱਥੇ ਜਿਹੜੇ ਤੁਹਾਡੇ ਪੋਸਟਰ ਵਗੈਰਾ ਹੈਗੇ ਨੇਗੇ, ਜਿਹੜਾ ਤੁਹਾਡਾ agenda ਹੈਗਾ, ਤੁਸੀਂ ਆਪਣਾ ਨਾਮ, ਫੋਟੋ, ਕਿਹੜੀ ਪੋਸਟ 'ਤੇ ਕੰਟੈਸਟ ਕਰ ਰਹੇ ਹੋ, ਜਿਹੜੇ ਤੁਹਾਡੇ ਪ੍ਰੋਮਿਸ ਵਗੈਰਾ ਹੈਗੇ ਨੇ, ਲਾਰੇ ਹੈਗੇ ਨੇ, ਉਹ ਤੁਸੀਂ ਇੱਥੇ ਲਗਾ ਦਿਓ, ਡਿਸਪਲੇ ਕਰ ਦਿਓ ਕਿ ਜਿਹੜੇ ਵਕੀਲ ਸਾਹਿਬਾਨ ਹੈਗੇ ਨੇ, ਯਾਰ ਦੋਸਤ ਮਿੱਤਰ ਵਕੀਲ ਹੈਗੇ ਨੇ, ਉਹ ਪੜ੍ਹਨਗੇ, ਦੇਖਣਗੇ, ਸਮਝਣਗੇ, ਜਿਹੜਾ ਉਹਨਾਂ ਨੂੰ ਚੰਗਾ ਲੱਗੇਗਾ ਉਸ ਨੂੰ ਉਹ ਵੋਟ ਪਾ ਦੇਣਗੇ। ਇਸੇ ਤਰ੍ਹਾਂ ਇਹ ਇੱਕ ਸਿਸਟਮ ਬਣਾਇਆ ਜਾਣਾ ਚਾਹੀਦਾ ਹੈਗਾ ਕਿ ਕੋਈ ਜਿਵੇਂ ਚਾਰ ਨੰਬਰ ਗੇਟ, ਇੱਕ, ਦੋ ਜਾਂ ਸਾਰੇ ਗੇਟਾਂ 'ਤੇ ਵੀ ਇਹ ਡਿਸਪਲੇ ਕੀਤਾ ਜਾ ਸਕਦਾ ਹੈਗਾ। ਜਿੰਨੇ ਵੀ ਕੈਂਡੀਡੇਟ ਹੋਣ ਜਿਹੜੇ ਕੰਟੈਸਟ ਕਰਦੇ ਨੇ, ਉਹਨਾਂ ਦਾ agenda ਮੈਂਸ਼ਨ ਹੋਵੇ, ਉਹਨਾਂ ਦੀ ਫੋਟੋ ਲੱਗੀ ਹੋਵੇ, ਨਾਮ ਲੱਗਿਆ ਹੋਵੇ, ਕਿ ਇਸ ਤਰ੍ਹਾਂ ਜਿਹੜੇ ਵਕੀਲ ਸਾਹਿਬਾਨ ਹੋਣਗੇ ਉਹ ਦੇਖ ਕੇ ਸਮਝ ਕੇ ਜਿਹੜਾ ਉਹਨਾਂ ਨੂੰ ਚੰਗਾ ਲੱਗੇਗਾ ਵੋਟ ਪਾ ਦੇਣਗੇ। ਅਤੇ ਮੇਨ ਜਦੋਂ ਸਪੀਚ ਹੁੰਦੀ ਹੈਗੀ, ਉਹ ਸਪੀਚ ਸੁਣ ਕੇ, ਇਹ ਸਪੀਚ ਹੈ ਜਿਹੜੀ ਇਹ ਔਨਲਾਈਨ YouTube 'ਤੇ ਲਾਈਵ ਕਰਕੇ ਅਤੇ ਜਾਂ ਗਰੁੱਪਸ ਦੇ ਵਿੱਚ ਇਸ ਵੀਡੀਓ ਨੂੰ ਵਾਇਰਲ ਕਰਨਾ ਚਾਹੀਦਾ, ਜਿਹੜੇ ਸਾਡੇ ਬਾਰ ਐਸੋਸੀਏਸ਼ਨ ਦੇ ਗਰੁੱਪ ਬਣੇ ਹੋਏ ਨੇ ਉਹਨਾਂ ਦੇ ਵਿੱਚ, ਤਾਂ ਕਿ ਸਾਰੇ ਵਕੀਲ ਯਾਰ ਦੋਸਤ ਮਿੱਤਰਾਂ ਨੂੰ ਪਤਾ ਲੱਗ ਸਕੇ ਕਿ ਕਿਹੜਾ ਕੈਂਡੀਡੇਟ ਕੀ ਕਰਨਾ ਚਾਹੁੰਦਾ ਹੈ, ਉਸ ਦੀ ਸੋਚ ਕਿਸ ਤਰ੍ਹਾਂ ਦੀ ਹੈ, ਕੀ ਉਹਦੀ ਵਿਚਾਰਧਾਰਾ ਹੈ, ਕੀ ਉਹ ਪ੍ਰੋਮਿਸ ਕਰਦਾ ਹੈ, ਕੀ ਉਹਦਾ agenda ਹੈਗਾ। ਇਸ ਤਰ੍ਹਾਂ ਮੈਨੂੰ ਲੱਗਦਾ ਇਹ ਵੀ ਜ਼ਰੂਰ ਹੋਣਾ ਚਾਹੀਦਾ ਇਹ ਗੱਲ ਨੂੰ ਸੋਚਦੇ ਹੋਏ ਕਿ ਇਹ ਸਾਡਾ ਜਿਹੜਾ ਡਿਗਨਿਟੀ ਵਾਲਾ ਪ੍ਰੋਫੈਸ਼ਨ ਹੈ, ਇਸ ਤਰ੍ਹਾਂ ਮਤਲਬ ਤਰਲੇ ਮਿੰਨਤਾਂ ਵਾਲਾ ਜਿਹੜਾ ਕੰਮ ਹੈ ਉਹ ਨਾ ਹੋਵੇ। ਅਤੇ ਇਸੇ ਤਰ੍ਹਾਂ ਦੋਸਤੋ, ਇੱਕ ਜਿਹੜੀ ਸੀਟਾਂ ਨੂੰ ਲੈ ਕੇ ਮੇਰੇ ਦਿਮਾਗ ਦੇ ਵਿੱਚ ਹੋਰ ਗੱਲ ਆ ਰਹੀ ਹੈ, ਉਹ ਇਹ ਹੈ, ਹਾਲਾਂਕਿ ਮੈਨੂੰ ਇਹ ਲੱਗਦਾ ਕਿ ਸ਼ਾਇਦ ਇਸ ਤਰ੍ਹਾਂ ਨਾ ਹੋ ਪਾਵੇ, ਉਹ ਇਹ ਹੈ ਕਿ ਜਿਹੜੀਆਂ ਸੀਟਾਂ ਨੇ, ਜਿਹੜੇ ਚੈਂਬਰ ਨੇ, ਉਹ ਜਿਹੜੇ ਵਕੀਲ ਸਾਹਿਬਾਨ ਪਹਿਲਾਂ ਤੋਂ ਹੀ ਬੈਠੇ ਨੇਗੇ ਪੁਰਾਣੇ, ਉਹਨਾਂ ਕੋਲੇ ਹੀ ਨੇ। ਇਸੇ ਤਰ੍ਹਾਂ ਜਿਹੜੀਆਂ ਹੁਣ ਨਵਾਂ ਕੋਈ ਇਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ ਹੈ ਕਿ ਜਿਹੜੀਆਂ ਸੀਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਉਹ ਰੋਟੇਸ਼ਨ ਵਾਈਜ਼, ਮਤਲਬ ਘੁੰਮਣਾ ਚਾਹੀਦਾ ਸਰਕਲ, ਕਿ ਸੀਨੀਓਰਟੀ ਵਾਈਜ਼ ਜਿਹੜੇ ਪ੍ਰੈਕਟਿਸ ਦੇ ਵਿੱਚ ਵਕੀਲ ਨੇ, ਜਿਹੜੇ ਵੋਟਰ ਨੇ, ਉਹਨਾਂ ਨੂੰ ਸੀਨੀਓਰਟੀ ਵਾਈਜ਼ ਉਹਨਾਂ ਨੂੰ ਕੁਝ ਕੁਝ ਟਾਈਮ ਦੇ ਲਈ ਉਹ ਸੀਟਾਂ ਨੇ ਜਿਹੜੀਆਂ ਦਿੱਤੀਆਂ ਜਾਣ। ਜਿਵੇਂ ਕਿ ਮੰਨ ਲਓ ਮੇਰੀ ਕੋਈ ਸੀਟ ਹੈਗੀ, ਮੈਨੂੰ ਇੱਕ ਸਾਲ ਦੇ ਲਈ ਦਿੱਤੀ ਜਾਵੇ ਜਾਂ ਛੇ ਮਹੀਨਿਆਂ ਦੇ ਲਈ, ਕਿ ਲੈ ਭਾਈ ਹੁਣ ਛੇ ਮਹੀਨੇ ਸਾਲ ਤੂੰ ਇਸ ਸੀਟ 'ਤੇ ਬੈਠਾ, ਇਸ ਤੋਂ ਬਾਅਦ ਇਹ ਸੀਟ ਹੋਰ ਕਿਸੇ ਨੂੰ ਦਿੱਤੀ ਜਾਊਗੀ ਅਤੇ ਤੁਸੀਂ ਆਪਣਾ ਕੋਈ ਹੋਰ ਅਰੇਂਜਮੈਂਟ ਕਰ ਲਿਓ ਜਾਂ ਘੁੰਮ ਫਿਰ ਕੇ ਇਸ ਤਰ੍ਹਾਂ ਜਿਵੇਂ ਹੁਣ ਪ੍ਰੈਕਟਿਸ ਕਰਦੇ ਹਾਂ ਇੱਦਾਂ ਕਰ ਲਿਓ। ਮੇਰੇ ਕਹਿਣ ਤੋਂ ਭਾਵ ਇਹ ਜਿਹੜਾ ਸੀਟਾਂ ਵਾਲਾ ਸਿਸਟਮ ਹੈ, ਇਹ ਰੋਟੇਸ਼ਨ, ਮਤਲਬ ਇੱਕ ਜਿਹੜਾ ਜਿਹਨੂੰ ਅਸੀਂ ਸਰਕਲ ਇੱਦਾਂ ਘੁੰਮਣਾ ਕਹਿ ਸਕਦੇ ਹੈਗੇ, ਇਸ ਤਰ੍ਹਾਂ ਚੱਲਣਾ ਚਾਹੀਦਾ। ਜਿਵੇਂ ਸੀਨੀਓਰਟੀ ਵਾਈਜ਼ ਇੱਕ ਯਾਰ ਦੋਸਤ ਮਿੱਤਰ ਵਕੀਲ ਨੂੰ ਸੀਟ ਮਿਲ ਗਈ, ਫਿਰ ਉਸ ਤੋਂ ਬਾਅਦ ਜਿਹਦੀ ਸੀਨੀਓਰਟੀ ਬਣਦੀ ਆ ਉਸ ਨੂੰ ਮਿਲ ਗਈ, ਫਿਰ ਉਸ ਤੋਂ ਬਾਅਦ ਦੂਜੇ ਨੂੰ ਮਿਲ ਗਈ, ਇਸ ਤਰ੍ਹਾਂ ਘੁੰਮ ਕੇ ਫਿਰ ਦੁਬਾਰਾ ਵੀ ਵਾਰੀ ਆ ਸਕਦੀ ਹੈ। ਇਸ ਤਰ੍ਹਾਂ ਜੇ ਹੋ ਸਕਦਾ ਤਾਂ ਇਹ ਵੀ ਜ਼ਰੂਰ ਹੋਣਾ ਚਾਹੀਦਾ ਹੈਗਾ। ਹਾਲਾਂਕਿ ਮੈਂ ਗੱਲ ਕੀਤੀ ਸੀ, ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ, ਸ਼ਾਇਦ ਨਹੀਂ ਹੋ ਸਕਦਾ। ਚਲੋ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆ ਰਹੀ ਸੀ ਅਤੇ ਮੈਂ ਇਹ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਇੱਕ ਜਿਹੜੀ ਗੱਲ ਮੈਂ ਹੋਰ ਸੋਚਦਾ, ਉਹ ਜਿਹੜੀ ਸਾਡੀ ਡਿਸਪੈਂਸਰੀ ਹੈ ਉਸ ਦੇ ਬਾਰੇ 'ਚ ਹੈ ਕਿ ਉੱਥੇ ਹੋਰ ਵਧੀਆ ਸਟਾਫ ਹਾਲਾਂਕਿ ਜਿਹੜਾ ਸਟਾਫ ਹੈਗਾ ਉਹ ਬਹੁਤ ਵਧੀਆ ਹੈ, ਪਰ ਹੋਰ ਵੀ ਜਿਹੜਾ ਸਟਾਫ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ। ਡਿਸਪੈਂਸਰੀ ਦੇ ਵਿੱਚ, ਡਿਸਪੈਂਸਰੀ ਦੀ ਬਿਲਡਿੰਗ ਦੇ ਵਿੱਚ ਹੋਰ ਜਿਹੜਾ ਸਾਜੋ ਸਮਾਨ ਹੈ ਉਸ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ, ਫੈਸਿਲਿਟੀਜ਼ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ। ਅਤੇ ਇਸੇ ਤਰ੍ਹਾਂ ਦੋਸਤੋ ਹੋਰ ਵੀ ਕਈ ਗੱਲਾਂ ਜਿਹੜੀਆਂ ਹੋ ਸਕਦੀਆਂ ਨੇ। ਫੂਡ ਕੁਆਲਿਟੀ ਦੀ ਗੱਲ ਨੂੰ ਲੈ ਕੇ ਜੇ ਅਸੀਂ ਗੱਲ ਕਰੀਏ, ਜਿਹੜੀਆਂ ਕੈਂਟੀਨਸ ਹੈਗੀਆਂ ਨੇ ਉਹਨਾਂ ਦੇ ਲਈ ਵੀ ਕੋਈ ਸਿਸਟਮ ਬਣਾਇਆ ਜਾਏ ਜਾਣਾ ਚਾਹੀਦਾ ਹੈ ਅਤੇ ਉਹਨਾਂ ਦੀ ਜਿਹੜੀ ਫੂਡ ਦੀ ਕੁਆਲਿਟੀ ਹੈ ਉਸ ਨੂੰ ਹੋਰ ਥੋੜ੍ਹਾ ਚੰਗਾ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਹੜੀਆਂ ਕਈ ਦੁਕਾਨਾਂ ਲੱਗੀਆਂ ਨੇ ਮੋਬਾਈਲਾਂ ਵਾਲਿਆਂ ਦੀਆਂ, ਡਰਾਈ ਫਰੂਟ ਵਾਲਿਆਂ ਦੀਆਂ, ਉਹਨਾਂ ਦੇ ਲਈ ਵੀ ਜਿਹੜਾ ਸਿਸਟਮ ਹੈ ਉਹ ਹੋਣਾ ਚਾਹੀਦਾ। ਮੇਨ ਜਿਹੜੇ ਵੱਡੇ ਇਸ਼ੂ ਸੀਗੇ ਉਹ ਸੀਟਾਂ ਵਾਲਾ ਅਤੇ ਪਾਰਕਿੰਗ ਵਾਲਾ, ਅਤੇ ਇੱਕ ਜਿਹੜਾ ਮੈਂ ਗੱਲ ਕੀਤੀ ਹੈ ਕਿ ਮੀਂਹ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਕੋਰਟਸ ਦੇ ਵਿੱਚ ਜਾਣ ਦੇ ਲਈ, ਉਹ ਵੀ, ਅਤੇ ਇੱਕ ਲੋਕਰ ਵਾਲਾ ਵੀ। ਅਤੇ ਬਾਕੀ ਤਾਂ ਹਾਲਾਂਕਿ ਸਾਰੇ ਜਿਹੜੇ ਇਹ ਇਸ਼ੂ ਨੇ, ਜਿਹੜੀਆਂ ਇਹ ਪ੍ਰੋਬਲਮਸ ਨੇ, ਇਹ ਸਾਰੀਆਂ ਹੀ ਸੋਲਵ ਹੋਣੀਆਂ ਚਾਹੀਦੀਆਂ ਨੇ। ਅਤੇ ਅਸੀਂ ਦੇਖਦੇ ਹਾਂ ਕਿ ਹਰ ਸਾਲ ਕੈਂ ਕੈਂਡੀਡੇਟ ਨੇ ਜਿਹੜੇ ਜਿਹੜੇ ਕੰਟੈਸਟ ਕਰਦੇ ਨੇ, ਉਹ ਵਾਅਦੇ ਕਰਦੇ ਨੇ ਕਿ ਅਸੀਂ ਇਹ ਕੰਮ ਕਰਾਂਗੇ, ਪਰ ਬਹੁਤ ਹੀ ਘੱਟ ਕੰਮ ਹੋ ਪਾਉਂਦੇ ਨੇ, ਪੂਰੇ ਨਹੀਂ ਹੁੰਦੇ। ਅਤੇ ਪਰ ਜੇ ਨੀਅਤ ਹੋਵੇ ਕਰਨ ਦੀ ਤਾਂ ਕਰ ਸਾਰਾ ਕੁਝ ਸਕਦੇ ਨੇ, ਪਰ ਪਤਾ ਨਹੀਂ ਕਿਉਂ ਕਰਨਾ ਨਹੀਂ ਚਾਹੁੰਦੇ ਜਾਂ ਕੀ ਹੋ ਜਾਂਦਾ ਬਾਅਦ ਦੇ ਵਿੱਚ। ਫਿਰ ਤਾਂ ਹੁਣ ਜਿਵੇਂ election ਤੋਂ ਪਹਿਲਾਂ ਹੱਥ ਜੋੜਦੇ ਨੇ, ਵਾਅਦੇ ਕਰਦੇ ਨੇ, ਬਾਅਦ ਦੇ ਵਿੱਚ ਜਿੱਤ ਕੇ ਤਾਂ ਫਿਰ ਕਈ ਵਾਰੀ ਉਹਨਾਂ ਦੀਆਂ ਨਜ਼ਰਾਂ ਵੀ ਨਹੀਂ ਜਾਂਦੀਆਂ, ਉਹਨਾਂ ਨੂੰ ਉਹਨਾਂ ਦੀ ਜਿਹੜੀ ਨਿਗਾਹ ਹੈ ਥੋੜ੍ਹੀ ਜਿਹੀ ਉਹ ਬਦਲ ਜਾਂਦੀ ਹੈ, ਐਟੀਟਿਊਡ ਆ ਜਾਂਦਾ, ਫਿਰ ਸਤਿ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਈਵਨਿੰਗ ਕੁਛ ਨਹੀਂ ਹੁੰਦਾ। ਫਿਰ ਤਾਂ ਸੀਟ 'ਤੇ ਬੈਠੇ ਹੁੰਦੇ ਨੇ, ਪਾਵਰ ਦੇ ਵਿੱਚ ਹੁੰਦੇ ਨੇ। ਅਤੇ ਇਸ ਦੇ ਲਈ ਮੈਂ ਸੋਰੀ ਵੀ ਫੀਲ ਕਰਦਾ ਕਿ ਮੇਰੇ ਦਿਲ 'ਚੋਂ ਇਹ ਗੱਲ ਨਿਕਲ ਰਹੀ ਹੈ, ਪਰ ਇਹ ਇੱਕ ਕੜਵਾ ਸੱਚ ਵੀ ਹੈ। ਅਤੇ ਇਸੇ ਤਰ੍ਹਾਂ ਦੋਸਤੋ ਇਹ ਬਾਕੀ ਤੁਹਾਨੂੰ ਸਾਰਾ ਪਤਾ ਹੀ ਹੈ, ਜਿਹੜੇ ਯਾਰ ਦੋਸਤ ਮਿੱਤਰ ਵਕੀਲ ਸਾਹਿਬਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਉਹ ਇਹਨਾਂ ਗੱਲਾਂ ਨੂੰ ਸਾਰੀਆਂ ਨੂੰ ਭਲੀ ਭਾਂਤ ਜਾਣਦੇ ਨੇ ਅਤੇ ਕੀ ਕੀ ਪ੍ਰੋਬਲਮਸ ਹੈਗੀਆਂ ਨੇ ਇਹਨਾਂ ਬਾਰੇ ਵੀ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਮੈਂ ਇਹ ਉਮੀਦ ਜ਼ਰੂਰ ਕਰਦਾ ਕਿ ਜਿਹੜੀ ਨਵੀਂ ਟੀਮ ਆਈ ਹੈ ਉਹ ਆਪਣੇ ਵਾਅਦਿਆਂ ਨੂੰ ਜ਼ਰੂਰ ਪੂਰਾ ਕਰੂਗੀ। ਅਤੇ ਜੇ ਮੇਰੇ ਤੋਂ ਕੋਈ ਘੱਟ ਵੱਧ ਸ਼ਬਦ ਬੋਲਿਆ ਗਿਆ ਹੋਵੇ, ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.